ਤੇ ਅੱਜ ਤੁਹਾਨੂੰ ਜਲੰਧਰ ਦੀ ਇੱਕ ਸੁਪਰ ਮਮ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਕਿ ਵਾਕਈ ਵਿੱਚ ਇੱਕ ਸੁਪਰ ਮਮ ਹੈ। ਸੁਪਰ ਮਮ, ਕੀ ਹਾਲ ਹੈ ਜੀ?
ਬਹੁਤ ਵਧੀਆ।
ਕਿਵੇਂ ਲੱਗਿਆ ਇਹ ਸ਼ਬਦ ਸੁਣ ਕੇ, ਸੁਪਰ ਮਮ?
ਬਹੁਤ ਵਧੀਆ ਲੱਗਦਾ।
ਬੇਟੀ ਦੇ ਲਈ ਬਹੁਤ ਸਾਰੇ ਤੁਹਾਡੇ ਸੁਪਨੇ ਨੇ, ਹਨਾ? ਮੈਨੂੰ ਲੱਗਦਾ ਜਿਹੜੀ ਮਿਹਨਤ ਕੀਤੀ ਹੈ, ਬੇਟੀ ਲਈ ਹੀ ਕੀਤੀ ਹੈ। ਮਾਂ ਦਾ ਪਿਆਰ ਤੇ ਮਾਂ ਦੇ ਦਿੰਦੀ ਹੈ, ਪਰ ਉਦੋਂ ਕਾਫੀ ਔਖਾ ਹੁੰਦਾ ਮਾਂ ਦੇ ਨਾਲ ਪਿਓ ਦਾ ਪਿਆਰ ਵੀ ਜਦੋਂ ਆਪ ਹੀ ਆਪਣੇ ਬੱਚੇ ਨੂੰ ਦੇਣਾ ਪੈਂਦਾ, ਤਾਂ ਕਿਵੇਂ ਉਹ ਡਿਫਿਕਲਟੀਜ਼ ਨੂੰ ਫੇਸ ਕੀਤਾ?
ਕੁਛ ਨਹੀਂ, ਸੋਚ ਹੋਵੇ ਫਿਰ ਬੰਦਾ ਕਰ ਲੈਂਦਾ ਹੈ। ਮੇਰੀ ਸੋਚ ਇਹੀ ਸੀਗੀ ਕਿ ਮੈਂ ਆਪਣੇ ਬੱਚੇ ਵਾਸਤੇ ਕਰਨਾ ਹੈ।
ਹੂੰ
ਮਤਲਬ ਜੋ ਆਪਾਂ ਨਹੀਂ ਕਰ ਸਕੇ, ਉਹ ਕਿਤੇ ਨਾ ਕਿਤੇ ਰਹਿ ਜਾਂਦਾ ਮਨ 'ਚ, ਹੈ ਨਾ, ਕਿ ਯਾਰ ਚੰਗਾ ਨਹੀਂ ਹੋਇਆ, ਹੈ ਨਾ, ਹੋਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਬਸ ਇਹੀ ਹੈ ਕਿ ਜੋ ਮੇਰੇ ਨਾਲ ਹੋ ਗਿਆ ਜਾਂ ਜਿਸ ਚੀਜ਼ ਲਈ ਮੈਂ ਰਹਿ ਗਈ, ਉਹ ਮੈਂ ਉਹਦੇ ਲਈ ਨਹੀਂ ਚਾਹੁੰਦੀ ਹਾਂ। ਉਹਨੂੰ ਕਰਾਉਣਾ ਹੈ। ਉਹਨੂੰ ਸੋਚਿਆ ਹੈ ਕਿ ਜੋ ਮਰਜ਼ੀ ਉਹਨੂੰ ਕਰਨਾ ਪਵੇ, ਬਟ ਉਹਨੂੰ ਸਟੈਂਡ ਕਰਨਾ ਹੈ, ਵਧੀਆ ਸਟੈਂਡ ਕਰਨਾ ਹੈ।
ਬਿਲਕੁਲ। ਤੁਹਾਡਾ ਵੀ ਸੁਪਨਾ ਸੀ ਐਲਐਲਬੀ ਕਰਕੇ ਲਾਇਰ ਬਣਨ ਦਾ, ਕਿਵੇਂ ਕੁਝ ਪੂਰਾ ਹੋਇਆ ਉਹਦੇ ਵਿੱਚੋਂ ਦੀ ਜਾਂ ਫਿਰ ਨਹੀਂ ਅਜੇ?
ਨਹੀਂ ਨਹੀਂ ਮਨੀ, ਮੈਂ ਛੱਡਤਾ ਹੈ, ਛੱਡਤਾ।
ਆਪਣੇ ਬੱਚੇ ਕਰਕੇ ਸੈਕਰੀਫਾਈਸ ਹੋ ਗਿਆ ਸਭ ਕੁਝ ਨਾ।
ਹਾਂਜੀ, ਛੱਡਤਾ, ਹਾਂਜੀ।
The seven News India ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਕਿਹਾ ਜਾਂਦਾ ਹੈ ਕਿ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਮਾਵਾਂ ਲਈ ਇਹ ਸ਼ਬਦ ਵਰਤੇ ਜਾਂਦੇ ਨੇ, ਮਾਵਾਂ ਨੂੰ ਠੰਡੀਆਂ ਛਾਵਾਂ ਵੀ ਕਿਹਾ ਜਾਂਦਾ ਹੈ। ਬਹੁਤ ਸਾਰੀਆਂ ਮਹਿਲਾਵਾਂ ਅਜਿਹੀਆਂ ਨੇ ਜੋ ਕਿ ਆਪਣਾ ਘਰ ਪਰਿਵਾਰ ਵੀ ਦੇਖਦੀਆਂ ਨੇ ਤੇ ਇਸ ਦੇ ਨਾਲ ਨਾਲ ਕੰਮਕਾਜ ਵੀ ਕਰਦੀਆਂ ਨੇ। ਤੇ ਅੱਜ ਤੁਹਾਨੂੰ ਜਲੰਧਰ ਦੀ ਇੱਕ ਸੁਪਰ ਮਮ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਕਿ ਵਾਕਈ ਵਿੱਚ ਇੱਕ ਸੁਪਰ ਮਮ ਹੈ, ਜਿਨ੍ਹਾਂ ਨੇ ਇਕੱਲੇ ਸਿੰਗਲ ਪੈਰੈਂਟ ਹੋ ਕੇ ਆਪਣੀ ਬੱਚੀ ਨੂੰ ਸੰਭਾਲਿਆ, ਪੜ੍ਹਾਇਆ ਲਿਖਾਇਆ ਔਰ ਆਪਣੀ ਬੱਚੀ ਲਈ ਅਣਥੱਕ ਮਿਹਨਤ ਕੀਤੀ ਹੈ। ਕੋਈ ਟਾਈਮ ਸੀ ਜਦੋਂ ਇਹਨਾਂ ਦੇ ਵੱਲੋਂ ਇੱਕ ਕਾਰਟ ਲਗਾ ਕੇ, ਰੋਡ ਸਾਈਡ ਤੇ ਰੇਹੜੀ ਲਗਾ ਕੇ ਇੱਕ ਢਾਬਾ ਚਲਾਇਆ ਜਾਂਦਾ ਸੀ, ਤੇ ਅੱਜ ਇਹ ਉਹਨਾਂ ਹਾਲਾਤਾਂ ਨੂੰ ਪਾਰ ਕਰਦੇ ਹੋਏ ਇੱਕ ਸ਼ਰਮਾ ਢਾਬਾ ਦੇ ਨਾਮ ਤੇ ਆਪਣਾ ਰੈਸਟੋਰੈਂਟ ਖੁਦ ਚਲਾ ਰਹੇ ਨੇ। ਛੋਟਾ ਢਾਬਾ ਹੈ ਬੇਸ਼ੱਕ, ਪਰ ਆਪਣਾ ਔਰ ਕੰਮਕਾਰ ਵਧੀਆ ਤਰੀਕੇ ਨਾਲ ਕਰ ਰਹੇ ਔਰ ਆਪਣੇ ਬੱਚੇ ਨੂੰ ਵਧੀਆ ਜ਼ਿੰਦਗੀ ਦੇ ਰਹੇ ਨੇ। ਸਾਡੇ ਨਾਲ ਨੇਹਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੁਪਰ ਮੋਮ, ਕੀ ਹਾਲ ਹੈ ਜੀ?
ਬਹੁਤ ਵਧੀਆ।
ਕਿਵੇਂ ਲੱਗਿਆ ਇਹ ਸ਼ਬਦ ਸੁਣ ਕੇ, ਸੁਪਰ ਮੋਮ?
ਬਹੁਤ ਵਧੀਆ ਲੱਗਦਾ।
ਵਧੀਆ ਲੱਗਿਆ। ਅੱਛਾ, ਬੇਟੀ ਦੇ ਲਈ ਬਹੁਤ ਸਾਰੇ ਤੁਹਾਡੇ ਸੁਪਨੇ ਨੇ, ਹਨਾ? ਮੈਨੂੰ ਲੱਗਦਾ ਜਿਹੜੀ ਮਿਹਨਤ ਕੀਤੀ ਹੈ, ਬੇਟੀ ਲਈ ਹੀ ਕੀਤੀ ਹੈ, ਹਨਾ? ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ, ਤੁਹਾਡੀ ਇਹ ਜਰਨੀ ਸਟਾਰਟ ਕਿੱਥੋਂ ਹੁੰਦੀ ਹੈ?
ਤੁਹਾਨੂੰ ਪਤਾ ਹੀ ਹੈ, ਕਾਰਟ ਤੋਂ ਸ਼ੁਰੂ ਕੀਤਾ ਸੀ, ਅੱਜ ਤੁਹਾਡੇ ਸਾਹਮਣੇ ਹੈ।
ਹੂੰ ਹੂੰ ਤੇ ਮਤਲਬ ਕਾਰਟ ਕਿੰਨਾ ਕੁ ਸਾਲ ਫਿਰ ਕਾਰਟ ਤੇ ਰਹੇ ਹੋ ਤੇ ਅੱਜ ਕਿੰਨੇ ਟਾਈਮ ਬਾਅਦ ਆ ਕੇ ਇੱਕ ਢਾਬਾ ਆਊਟਲੈਟ ਸਟਾਰਟ ਕਰਨ ਜੋਗੇ ਹੋਏ ਹੋ?
ਡੇਢ ਸਾਲ ਕਾਰਟ ਲਾਈ, one and half year something, ਉਸ ਤੋਂ ਬਾਅਦ ਸ਼ੌਪ।
ਹੂੰ ਸਿੰਗਲ ਮਦਰ ਕਹਿੰਦੇ ਇੱਕ ਮਾਂ ਦਾ ਪਿਆਰ ਤੇ ਮਾਂ ਦੇ ਦਿੰਦੀ ਹੈ, ਪਰ ਉਦੋਂ ਕਾਫੀ ਔਖਾ ਹੁੰਦਾ ਮਾਂ ਦੇ ਨਾਲ ਪਿਓ ਦਾ ਪਿਆਰ ਵੀ ਜਦੋਂ ਆਪ ਹੀ ਆਪਣੇ ਬੱਚੇ ਨੂੰ ਦੇਣਾ ਪੈਂਦਾ, ਤਾਂ ਕਿਵੇਂ ਉਹ ਡਿਫਿਕਲਟੀਜ਼ ਨੂੰ ਫੇਸ ਕੀਤਾ ਹੈ?
ਹਾਂਜੀ। ਕੁਛ ਨਹੀਂ, ਸੋਚ ਹੋਵੇ ਫਿਰ ਬੰਦਾ ਕਰ ਲੈਂਦਾ ਹੈ। ਮੇਰੀ ਸੋਚ ਇਹੀ ਸੀਗੀ ਕਿ ਮੈਂ ਆਪਣੇ ਬੱਚੇ ਵਾਸਤੇ ਕਰਨਾ ਹੈ।
ਹੂੰ
ਅੱਜ ਵੀ ਮੇਰੀ ਸੋਚ ਇਹੀ ਹੈ ਕਿ ਮੈਂ ਆਪਣੇ ਬੱਚੇ ਵਾਸਤੇ ਕਰਨਾ ਹੈ, ਕਿਉਂਕਿ ਜਿਹੜੀ ਮਤਲਬ ਜੋ ਆਪਾਂ ਨਹੀਂ ਕਰ ਸਕੇ ਉਹ ਕਿਤੇ ਨਾ ਕਿਤੇ ਰਹਿ ਜਾਂਦਾ ਮਨ 'ਚ, ਹੈ ਨਾ, ਕਿ ਯਾਰ ਚੰਗਾ ਨਹੀਂ ਹੋਇਆ, ਹੈ ਨਾ, ਹੋਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਬਸ ਇਹੀ ਹੈ ਕਿ ਜੋ ਮੇਰੇ ਨਾਲ ਹੋ ਗਿਆ ਜਾਂ ਜਿਸ ਚੀਜ਼ ਲਈ ਮੈਂ ਰਹਿ ਗਈ, ਉਹ ਮੈਂ ਉਹਦੇ ਲਈ ਨਹੀਂ ਚਾਹੁੰਦੀ ਹਾਂ। ਉਹਨੂੰ ਕਰਾਉਣਾ ਹੈ, ਉਹਨੂੰ ਸੋਚਿਆ ਹੈ ਕਿ ਜੋ ਮਰਜ਼ੀ ਉਹਨੂੰ ਕਰਨਾ ਪਵੇ, ਬਟ ਉਹਨੂੰ ਸਟੈਂਡ ਕਰਨਾ ਹੈ, ਵਧੀਆ ਸਟੈਂਡ ਕਰਨਾ ਹੈ।
ਬਿਲਕੁਲ। ਤੁਹਾਡਾ ਵੀ ਸੁਪਨਾ ਸੀ ਐਲਐਲਬੀ ਕਰਕੇ ਲਾਇਰ ਬਣਨ ਦਾ, ਕਿਵੇਂ ਕੁਝ ਪੂਰਾ ਹੋਇਆ ਉਹਦੇ ਵਿੱਚੋਂ ਦੀ ਜਾਂ ਫਿਰ ਨਹੀਂ ਅਜੇ?
ਨਹੀਂ ਨਹੀਂ ਮਨੀ, ਮੈਂ ਛੱਡਤਾ ਹੈ, ਛੱਡਤਾ।
ਆਪਣੇ ਬੱਚੇ ਕਰਕੇ ਸੈਕਰੀਫਾਈਸ ਹੋ ਗਿਆ ਸਭ ਕੁਝ ਨਾ।
ਹਾਂਜੀ, ਛੱਡਤਾ, ਹਾਂਜੀ।
ਬੇਟੀ ਦਾ ਕੀ ਨਾਮ ਹੈ, ਕੀ ਏਜ ਹੈ ਬੇਟੀ ਦੀ?
ਸ਼ਗੁਨ ਹੈ, ਸੋਲਾਂ ਸਤਾਰਾਂ ਈਅਰ ਦੀ ਹੋ ਗਈ।
ਤੇ ਕੀ ਹੁਣ ਮਤਲਬ ਪੜ੍ਹਾਈ ਕਰਦੇ ਨੇ ਜਾਂ ਉਹਨਾਂ ਦਾ ਫਿਊਚਰ ਕਿਵੇਂ ਸਵਾਰ ਰਹੇ ਨੇ?
ਹਮ ਉਹ ਪੜ੍ਹ ਰਹੇ ਹੈ, ਸਪੋਰਟਸ ਕਰ ਰਹੇ ਹੈ, ਨੈਸ਼ਨਲ ਦੀ ਤਿਆਰੀ ਕਰ ਰਹੇ ਹੈ, ਸਟੇਟ ਕਲੀਅਰ ਕਰ ਚੁੱਕੇ ਹੈ ਤੇ ਚਲੋ ਵਧੀਆ ਹੀ ਕਰ ਰਹੇ।
ਹੂੰ
ਇਸ ਕਰਕੇ ਮੈਂ ਮੈਨੂੰ ਵੀ ਇਹ ਲੱਗਦਾ ਕਿ ਮੇਰਾ ਬੱਚਾ ਹੋਣਹਾਰ ਹੈ ਤੇ ਮੈਨੂੰ ਉਹਦੇ ਵਾਸਤੇ ਕਰਨਾ ਚਾਹੀਦਾ ਹੈ।
ਬਿਲਕੁਲ। ਤੇ ਇੱਥੇ ਜੇਕਰ ਗੱਲ ਕਰਾਂ ਤਾਂ ਢਾਬੇ ਤੇ ਕੀ ਤੁਹਾਡੀ ਰੂਟੀਨ ਰਹਿੰਦੀ ਆ, ਕਿੰਨੇ ਵਜੇ ਸਵੇਰੇ ਆਉਂਦੇ ਹੋ ਤੇ ਕਿਹੋ ਜਿਹਾ ਕੰਮ ਕਰ ਰਹਿੰਦੇ ਹੋ?
ਮੈਂ ਕੋਸ਼ਿਸ਼ ਕਰਦੀ ਹਾਂ ਛੇ ਵਜੇ ਆ ਜਾਵਾਂ, ਬਟ ਕਦੇ ਕਦੇ ਉੱਠ ਨਹੀਂ ਹੁੰਦਾ, ਸੱਤ ਵਜੇ ਆ ਜਾਂਦੀ ਹਾਂ, ਰਾਤੀ ਗਿਆਰਾਂ ਸਾਢੇ ਗਿਆਰਾਂ ਵੱਜ ਜਾਂਦੇ ਆ।
ਹੂੰ ਘਰ ਜਾਂਦੇ ਹੋ, ਬੇਟੀ ਦੇ ਨਾਲ ਵਿਚਾਰ ਵਟਾਂਦਰਾ ਵੀ ਹੁੰਦਾ?
ਹਾਂਜੀ।
ਕਹਿੰਦੇ ਧੀਆਂ ਜਦੋਂ ਜਵਾਨ ਹੋ ਜਾਂਦੀਆਂ ਨੇ ਤੇ ਮਾਪਿਓ ਦੇ ਬਰਾਬਰ ਫਿਰ ਬੈਠ ਕੇ ਗੱਲ ਨੂੰ ਸਮਝਦੀਆਂ ਨੇ। ਕਦੀ ਬੇਟੀ ਨੇ ਕਿਹਾ ਨਹੀਂ ਵੀ ਮਾਂ ਥੱਕ ਗਏ ਹੋਵੋਗੇ, ਛੱਡ ਦਿਓ ਕੰਮ, ਰਹਿਣ ਦਿਓ, ਨਾ ਕਰੋ ਮੇਰੇ ਲਈ, ਹੁਣ ਮੈਂ ਆਪ ਮੁਹਾਰੀ ਹੋ ਕੇ ਤੁਹਾਡੇ ਲਈ ਕੁਝ ਕਰਾਂਗੀ?
ਨਹੀਂ, ਹਾਲੇ ਫਿਲਹਾਲ ਇਸ ਦਾ ਤਾਂ ਕੁਛ ਨਹੀਂ ਹੈਗਾ, ਕਿਉਂਕਿ ਮੇਰੇ ਨਾਲੋਂ ਉਹ ਜ਼ਿਆਦਾ ਥੱਕੀ ਹੁੰਦੀ ਹੈ।
ਹੂੰ
ਉਹ ਵੀ ਬਹੁਤ ਹਾਰਡ ਵਰਕ ਕਰਦੀ ਹੈ। ਸਵੇਰੇ ਵੀ ਗਰਾਊਂਡ ਹੁੰਦੀ ਹੈ, ਫਿਰ ਟਿਊਸ਼ਨ, ਸਕੂਲ, ਫਿਰ ਸ਼ਾਮੀ ਵੀ ਗਰਾਊਂਡ ਹੁੰਦੀ ਹੈ। ਬਾਕੀ ਚਲੋ ਇੰਨਾ ਜਿੰਨਾ ਟਾਈਮ ਦੇਣਾ ਚਾਹੀਦਾ ਬੱਚੇ ਨੂੰ, ਉਨਾ ਮੈਂ ਨਹੀਂ ਦੇ ਸਕਦੀ, ਕਿਉਂਕਿ ਮੈਂ ਇਕੱਲੀ ਹਾਂ।
ਹੂੰ
ਕੰਮ ਵੀ ਹੁਣ ਇੱਦਾਂ ਦਾ ਹੈ ਖਾਣ ਪੀਣ ਦਾ ਕਿ ਰਾਤੀ ਵੀ ਰੋਟੀ ਖਵਾਉਣੀ ਹੁੰਦੀ ਹੈ, ਫਿਰ ਮੈਂ ਉਹਦਾ ਉਨਾ ਜ਼ਿਆਦਾ ਧਿਆਨ ਨਹੀਂ ਰੱਖ ਹੁੰਦਾ ਮੇਰੇ ਕੋਲੋਂ।
ਹੂੰ ਮਤਲਬ ਉਹੀ ਹੈ ਕਿ ਮਜਬੂਰੀਆਂ 'ਚ ਘਿਰੇ ਹੋ, ਜਾਂ ਤਾਂ ਉਹਦੇ ਖਰਚੇ ਪੂਰੇ ਕਰ ਲਓ ਤੇ ਜਾਂ ਫਿਰ ਉਹਨੂੰ ਸਮਾਂ ਦੇ ਦਿਓ, ਕੁਝ ਇਹੋ ਜਿਹੇ ਹਾਲਾਤ ਨੇ।
ਖਰਚੇ ਵੀ ਖਰਚੇ ਵੀ ਇੰਨੇ ਸਾਡੇ ਨਹੀਂ ਗੇ, ਬਟ ਇਹ ਹੈ ਕਿ ਜਦੋਂ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ, ਇੱਕ ਰਿਸਪੋਂਸੀਬਿਲਟੀ ਬਣ ਜਾਂਦੀ ਹੈ, ਹੈ ਨਾ।
ਬਿਲਕੁਲ।
ਰੋਟੀ ਦਾ ਇੱਦਾਂ ਦਾ ਹੈ ਕਿ ਮਤਲਬ ਜੇ ਤੁਸੀਂ ਉਹ ਕੰਮ ਓਪਨ ਕੀਤਾ ਹੈ ਨਾ, ਫਿਰ ਉਹਨੂੰ ਰੋਟੀ ਖਵਾਉਣੀ ਹੈ ਸਾਰਿਆਂ ਨੂੰ, ਮਤਲਬ ਜੋ ਮਰਜ਼ੀ ਹੋ ਜਾਵੇ, ਤੁਸੀਂ ਫਿਰ ਆਪ ਖਾਓ ਨਾ ਖਾਓ, ਬਟ ਖਵਾਉਣੀ ਹੈ।
ਹੂੰ
ਫਿਰ ਇਹ ਇਸ ਤਰੀਕੇ ਦਾ ਕੰਮ ਹੈ, ਇਸ ਕਰਕੇ ਮੈਂ ਜ਼ਿਆਦਾ ਟਾਈਮ ਆਪਣੇ ਘਰ ਵਾਸਤੇ ਨਹੀਂ ਕੱਢ ਸਕਦੀ।
ਹੂੰ ਅੱਛਾ, ਲੱਗਾ ਸੀ ਕਦੀ ਮਤਲਬ ਐਲਐਲਬੀ ਦੇ ਬਾਰੇ ਸੋਚਿਆ ਸੀ ਤੇ ਕਿਸਮਤ ਨੇ ਕਿੱਧਰੋਂ ਕਿੱਧਰ ਲਿਆ ਕੇ ਖੜੇ ਕਰ ਦਿੱਤਾ ਤੁਹਾਨੂੰ?
ਆਲੂ। ਨਹੀਂ, ਮੈਂ ਨਹੀਂ ਸੋਚਦੀ, ਮੈਂ ਮੈਂ ਨਹੀਂ ਸੋਚਦੀ, ਨਹੀਂ ਸੋਚਦੀ, ਛੱਡਤਾ ਸੋਚਣਾ।
ਨਹੀਂ ਸੋਚਦੇ ਜੀ। ਹੁਣ ਆਪਣੀ ਜ਼ਿੰਦਗੀ ਸਾਰੀ ਆਪਣੀ ਬੇਟੀ ਲਈ ਸਮਰਪਿਤ ਹੈ।
ਹਾਂਜੀ, ਬਸ ਉਹਦੇ ਵਾਸਤੇ ਹੀ ਕਰਦੇ।
ਅੱਛਾ, ਬੜੀਆਂ ਸਾਰੀਆਂ ਮਾਵਾਂ ਨੇ ਜਿਹੜੀਆਂ ਹਾਰ ਮੰਨ ਲੈਂਦੀਆਂ ਨੇ, ਜਿਹੜੀਆਂ ਡਿਫਿਕਲਟੀਜ਼ ਨੂੰ ਦੇਖ ਕੇ ਝੁਕ ਜਾਂਦੀਆਂ ਨੇ, ਉਹਨਾਂ ਮਾਵਾਂ ਲਈ ਕੀ ਅਪੀਲ ਹੈ, ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਕਿਉਂ ਹਾਰ ਮੰਨਣਾ? ਹਾਰ ਨਹੀਂ ਮੰਨਣਾ। ਬੱਚੇ ਤੋਂ ਆਪਣੀ ਹਿੰਮਤ ਹੁੰਦੇ ਹੈ, ਤਾਕਤ ਹੁੰਦੇ ਹੈ, ਇਸ ਕਰਕੇ ਉਹਨਾਂ ਲਈ ਖੜਨਾ ਹੈ। ਉਹ ਵੀ ਐਕਚੁਅਲੀ ਕਿਤੇ ਨਾ ਕਿਤੇ ਸਫਰ ਕਰਦੇ ਹੀ ਹੈ, ਹੈ ਨਾ? ਸਿੰਗਲ ਆਪਾਂ ਹੁੰਦੇ ਆ, ਉਹ ਵੀ ਕਿਤੇ ਨਾ ਕਿਤੇ ਇਕੱਲੇ ਬਿਨਾਂ, ਚਲੋ ਫੈਮਿਲੀ ਪੇਰੈਂਟਸ ਪੂਰੇ ਜਦੋਂ ਦੋਵੇਂ ਨਹੀਂ ਹੈ, ਉਹ ਵੀ ਸਫਰ ਕਰ ਰਹੇ ਹੈ, ਤੇ ਉਹਨਾਂ ਦੇ ਲਈ ਚਾਹੇ ਇੱਕ ਹੋਵੇ ਚਾਹੇ ਦੋ ਹੋਵੇ, ਦੋਵੇਂ ਨੇ ਕਰਨਾ।
ਹੂੰ ਬਿਲਕੁਲ
ਜੇ ਕੋਈ ਇਕੱਲਾ ਹੈ, ਮੈਂ ਇਕੱਲੀ ਹਾਂ, ਤੇ ਕੋਈ ਗੱਲ ਨਹੀਂ, ਬਟ ਕਰਨਾ ਤਾਂ ਹੈ, ਕਰਨਾ ਚਾਹੀਦਾ ਹੈ। ਹਰ ਕੋਈ ਵੀ ਹੋਵੇ, ਕੋਈ ਵੀ ਲੇਡੀ ਹੋਵੇ, ਜੇ ਬੱਚੇ ਹੈ, ਜੇ ਨਹੀਂ ਬੰਦਾ ਸਾਥ ਦਿੰਦਾ ਕੋਈ ਗੱਲ ਨਹੀਂ, ਬਟ ਹਿੰਮਤ ਨਹੀਂ ਹਾਰਨੀ ਚਾਹੀਦੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸੁਪਰ ਮੋਮ ਨੇਹਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਕਿ ਲਗਾਤਾਰ ਸਵੇਰ ਤੋਂ ਹੀ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਵਕਤ ਇੰਟਰਵਿਊ ਦੀ ਗੱਲ ਇਹਨਾਂ ਨਾਲ ਕੀਤੀ ਗਈ ਸੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਸਵੇਰ ਦਾ ਮੈਂ ਖਾਣਾ ਬਣਾਉਣ ਦੇ ਵਿੱਚ ਹੀ ਲੱਗੀ ਹੋਈ ਹਾਂ, ਆਟਾ ਖਾ ਰਹੀ ਹਾਂ, ਕੁਝ ਅਜਿਹੇ ਇਹਨਾਂ ਦੇ ਲਫ਼ਜ਼ ਸੀਗੇ ਉਸ ਵਕਤ। ਤਾਂ ਬਿਲਕੁਲ ਇਹਨਾਂ ਨੇ ਆਪਣੀ ਸਾਰੀ ਦੀ ਸਾਰੀ ਜ਼ਿੰਦਗੀ ਜਿਹੜੀ ਆਪਣੀ ਬੇਟੀ ਨੂੰ ਸਮਰਪਿਤ ਕਰ ਦਿੱਤੀ, ਕਿਉਂਕਿ ਜ਼ਿੰਦਗੀ 'ਚ ਕੁਝ ਇਹੋ ਜਿਹੇ ਉਤਾਰ ਚੜਾਵ ਆਉਂਦੇ ਨੇ ਕਿ ਬਿਲਕੁਲ ਇਕੱਲੇ ਹੋ ਜਾਂਦੇ ਨੇ। ਐਲਐਲਬੀ ਦਾ ਸੁਪਨਾ ਹੁੰਦਾ ਹੈ, ਪਰ ਆਪਣੇ ਬੱਚੇ ਦੇ ਲਈ ਹਰ ਚੀਜ਼ ਨੂੰ ਸੈਕਰੀਫਾਈਸ ਕਰ ਦਿੰਦੇ ਨੇ। ਤੇ ਇੱਕ ਗੱਲ ਹੋਰ ਇਹਦੇ ਵਿੱਚ ਐਡ ਔਨ ਕਰਨਾ ਚਾਹਾਂਗੀ ਕਿ ਮਦਰਸ ਡੇ ਹੈ, ਮਦਰਸ ਡੇ ਦੇ ਉੱਤੇ ਮਾਵਾਂ ਦੇ ਨਾਲ ਫੋਟੋਆਂ ਵੀ ਬਹੁਤ ਪੈਣਗੀਆਂ, ਸੋਸ਼ਲ ਮੀਡੀਆ ਤੇ ਬੜੇ ਵਿਚਾਰ ਜਿਹੜੇ ਨੇ ਲੋਕ ਉਹ ਵੀ ਸ਼ੇਅਰ ਕਰਨਗੇ, ਪਰ ਝਾਤ ਮਾਰਨੀ ਚਾਹੀਦੀ ਹੈ ਬਿਰਧ ਆਸ਼ਰਮਾਂ ਦੇ ਵਿੱਚ ਕਿ ਲੋਕਾਂ ਦੀਆਂ ਮਾਵਾਂ ਉੱਥੇ ਕਿਵੇਂ ਰੁਲਦੀਆਂ ਨੇ। ਜੇਕਰ ਤੁਹਾਡੇ ਮਾਂ-ਬਾਪ ਉੱਥੇ ਰੁਲਣ ਜੋਗੇ ਨੇ ਤਾਂ ਮਦਰਸ ਡੇ ਦਾ ਤੁਹਾਡੇ ਲਈ ਕੋਈ ਮਹੱਤਵ ਨਹੀਂ ਹੈ। ਕਿਹਾ ਜਾਂਦਾ ਹੈ, ਇਹ ਨਹੀਂ ਕਿਹਾ ਜਾਂਦਾ ਹੈ ਕਿ ਮਾਂ ਦਾ ਦਿਨ, ਮਾਂ ਤੋਂ ਬਿਨਾਂ ਕੋਈ ਵੀ ਦਿਨ ਨਹੀਂ ਹੁੰਦਾ। ਤਾਂ ਅਸੀਂ ਆਪਣੀ ਟੀਮ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਭ ਨੂੰ ਇਹ ਅਪੀਲ ਕਰਾਂਗੇ ਕਿ ਆਪਣੇ ਮਾਂ-ਬਾਪ ਦੀ ਸੇਵਾ ਜ਼ਰੂਰ ਕਰੋ। ਮਾਂ-ਬਾਪ ਤੋਂ ਬਿਨਾਂ ਕੋਈ ਵੀ ਦਿਨ ਨਹੀਂ ਹੁੰਦਾ। ਮਾਵਾਂ ਦਾ ਸਤਿਕਾਰ ਕਰੋ, ਉਹਨਾਂ ਨੂੰ ਵੀ ਪਿਆਰ ਕਰੋ ਔਰ ਉਹਨਾਂ ਨੂੰ ਬੱਚਿਆਂ ਵਾਂਗਰ ਔਰ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਪਿਆਰ ਕਰੋ, ਸਤਿਕਾਰ ਦਿਓ। ਫਿਲਹਾਲ ਕੈਮਰਾ ਪਰਸਨ ਸਾਹਿਲ ਦੇ ਨਾਲ ਮਨਪ੍ਰੀਤ ਕੌਰ, the seven News India, Jalandhar.